ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jobs and Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਪੰਜਾਬ ਦੇ ਸਿਹਤ ਵਿਭਾਗ ਵੱਲੋਂ ਜਾਰੀ ਕੀਤਾ ਗਿਆ। ਵੱਖ-ਵੱਖ ਪੋਸਟਾਂ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਇਸ ਨੋਟੀਫਿਕੇਸ਼ਨ ਦੇ ਵਿੱਚ ਪੂਰੀ ਜਾਣਕਾਰੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਵੀਡੀਓ 'ਚ ਸਾਰੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਤੁਹਾਨੂੰ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਨੈਸ਼ਨਲ ਹੈਲਥ ਮਿਸ਼ਨ, ਜੋ ਕਿ ਪੰਜਾਬ ਦੇ ਸਿਹਤ ਵਿਭਾਗ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਵੱਖ-ਵੱਖ ਪੋਸਟਾਂ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਆਪਾਂ ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ ਜੀ। ਹਸਪੀਟਲ ਪਲੈਨਿੰਗ ਕੰਸਲਟੈਂਟ ਇੱਕ ਪੋਸਟ ਜਾਰੀ ਹੋਈ ਹੈ ਜੀ। ਯੋਗਤਾ ਇਹਨਾਂ ਵੱਲੋਂ ਇਹਦੇ ਲਈ ਐਮਬੀਬੀਐਸ ਜਾਂ ਬੀਡੀਐਸ ਜਾਂ ਬੀਐਚਐਮਐਸ ਜਾਂ BAMS with minimum of ten years of experience in public health, out of which at least four years of experience in hospital planning, management and designing, ਜਾਂ ਤੁਹਾਡੇ ਕੋਲ ਐਮਬੀਬੀਐਸ ਜਾਂ ਬੀਡੀਐਸ ਜਾਂ ਬੀਐਚਐਮਐਸ ਜਾਂ BAMS plus P G degree diploma in public health, hospital management, M D community medicine। ਤਾਂ ਇਸ ਤਰ੍ਹਾਂ ਇਹਨਾਂ ਵੱਲੋਂ ਵੱਖ-ਵੱਖ ਹੋਰ ਵੀ ਯੋਗਤਾਵਾਂ, ਐਕਸਪੀਰੀਐਂਸਸ ਲਿਖੇ ਗਏ ਆ, ਉਹ ਤੁਸੀਂ ਜ਼ਰੂਰ ਚੈੱਕ ਕਰਿਓ। ਪੈਂਹਠ ਸਾਲ ਏਜ ਲਿਮਿਟ ਰੱਖੀ ਗਈ ਹੈ ਜੀ। ਇੱਕ ਲੱਖ ਰੁਪਇਆ ਸੈਲਰੀ ਪਰ ਮੰਥ ਇਹਦੇ ਲਈ ਲਿਖੀ ਗਈ ਹੈ ਜੀ ਇਹਨਾਂ ਵੱਲੋਂ। ਨੈਕਸਟ ਹੈ ਜੀ ਮੈਨੇਜਰ ਆਰਕੀਟੈਕਟ ਇੱਕ ਪੋਸਟ ਹੈ ਜੀ। ਯੋਗਤਾ ਦੇ ਲਈ ਬੈਚਲਰ ਡਿਗਰੀ ਮੰਗੀ ਗਈ ਹੈ ਜੀ ਇਨ ਆਰਕੀਟੈਕਚਰ, ਜਾਂ ਤੁਹਾਡੇ ਕੋਲ ਡਿਪਲੋਮਾ ਹੋਵੇ ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ ਇਨ ਆਰਕੀਟੈਕਚਰ ਤੇ ਪੰਜ ਸਾਲ ਦਾ ਤਜਰਬਾ ਜੀ, ਜਾਂ ਤੁਹਾਡੇ ਕੋਲ not below the rank of assistant architect from any state or central government department entity। ਪੈਂਹਠ ਸਾਲ ਏਜ ਲਿਮਿਟ ਰੱਖੀ ਗਈ ਹੈ, ਸੱਠ ਹਜ਼ਾਰ ਰੁਪਇਆ ਸੈਲਰੀ ਇਹਨਾਂ ਵੱਲੋਂ ਲਿਖੀ ਗਈ ਹੈ ਜੀ ਇਸ ਪੋਸਟ ਦੇ ਲਈ। ਨੈਕਸਟ ਹੈ ਜੀ ਮੈਨੇਜਰ ਸਿਵਲ ਇੱਕ ਪੋਸਟ ਹੈ। Bachelor degree in civil engineering, minimum ਪੰਜ ਸਾਲ ਦਾ ਤਜਰਬਾ, ਜਾਂ ਇਹਨਾਂ ਵੱਲੋਂ ਲਿਖਿਆ ਗਿਆ not below the rank of S D O civil from any state or central government department entity ਤੇ preference will be given to the candidates having experience in hospital planning and designing। ਪੈਂਹਠ ਸਾਲ ਏਜ ਲਿਮਿਟ ਹੈ ਜੀ, ਸੱਠ ਹਜ਼ਾਰ ਰੁਪਇਆ ਸੈਲਰੀ ਇਹਦੇ ਲਈ ਲਿਖੀ ਗਈ ਜੀ ਇਹਨਾਂ ਵੱਲੋਂ। ਨੈਕਸਟ ਹੈ ਜੀ ਹਾਰਟੀਕਲਚਰ ਮੈਨੇਜਰ ਇੱਕ ਪੋਸਟ ਹੈ ਜੀ, ਜਿਹਦੇ ਲਈ M S C horticulture with minimum five years experience, ਜਾਂ ਇਹਨਾਂ ਵੱਲੋਂ ਲਿਖਿਆ ਗਿਆ not below the rank of S D O from horticulture department of any state or central government department। ਪੈਂਹਠ ਸਾਲ ਏਜ ਲਿਮਿਟ ਹੈ ਜੀ, ਸੱਠ ਹਜ਼ਾਰ ਰੁਪਇਆ ਸੈਲਰੀ ਹੈ ਜੀ। ਨੈਕਸਟ ਹੈ ਜੀ ਕੰਸਲਟੈਂਟ ਪ੍ਰੋਕਿਉਰਮੈਂਟ ਇੱਕ ਪੋਸਟ ਹੈ ਜੀ। Masters in business administration, supply chain management, finance with five years experience in hospital procurement and supply chain। ਪੈਂਹਠ ਸਾਲ ਏਜ ਲਿਮਿਟ ਹੈ ਜੀ, ਸੱਤ ਹਜ਼ਾਰ ਰੁਪਇਆ ਸੈਲਰੀ ਹੈ ਇਹਨਾਂ ਵੱਲੋਂ ਲਿਖੀ ਗਈ ਹੈ ਜੀ। ਨੈਕਸਟ ਹੈ ਜੀ ਕੰਸਲਟੈਂਟ ਫਾਈਨਾਂਸ ਇੱਕ ਪੋਸਟ ਹੈ ਜੀ। Regular C A, C W A, C S, M B A finance, MCom with seven years experience। ਇਹਨਾਂ ਡਿਗਰੀਆਂ ਦੇ ਨਾਲ ਤੁਹਾਡੇ ਕੋਲ ਸੱਤ ਸਾਲ ਦਾ ਤਜਰਬਾ, ਜਾਂ not below the rank of D C F A from any state or central government department। ਪੈਂਹਠ ਸਾਲ ਏਜ ਲਿਮਿਟ ਹੈ ਜੀ, ਅੱਸੀ ਹਜ਼ਾਰ ਰੁਪਏ ਸੈਲਰੀ ਹੈ। Preference will be given to the candidates having experience in health care financing। Next ਹੈ ਜੀ ਅਕਾਊਂਟਸ ਆਫੀਸਰ ਇੱਕ ਪੋਸਟ ਹੈ। ਐਮਕਾਮ ਜਾਂ ਐਮਬੀਏ ਜੇਕਰ ਫਾਈਨਾਂਸ ਦੇ ਵਿੱਚ ਤੁਹਾਡੇ ਕੋਲ ਹੈਗੀ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। Minimum two years experience in finance and accounts in government, semi government department ਇਹਨਾਂ ਵੱਲੋਂ ਮੰਗਿਆ ਗਿਆ ਜੀ। ਪੰਤਾਲੀ ਸਾਲ ਏਜ ਲਿਮਿਟ ਹੈ, ਚਾਲੀ ਹਜ਼ਾਰ ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ ਜੀ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ। ਵੈਬਸਾਈਟ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਬਾਈ ਇੱਕ ਦੋ ਹਜ਼ਾਰ ਚੌਵੀ ਤੋਂ ਅਰਜ਼ੀਆਂ ਦੀ ਮੰਗ ਸ਼ੁਰੂ ਹੋ ਚੁੱਕੀ ਹੈ। ਲਾਸਟ ਡੇਟ ਬਾਰਾਂ ਫਰਵਰੀ ਦੋ ਹਜ਼ਾਰ ਚੌਵੀ ਹੈ ਜੀ। ਸਿੱਧੀ ਇੰਟਰਵਿਊ ਰਹੂਗੀ ਇਹਨਾਂ ਪੋਸਟਾਂ ਦੇ ਲਈ ਤੇਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਜੀ।
ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਹੋਰ ਵੀ ਇਹਨਾਂ ਵੱਲੋਂ ਐਲੀਜੀਬਿਲਟੀ ਕ੍ਰਾਈਟੇਰੀਆਜ਼ ਆ ਜਾਂ ਗਾਈਡਲਾਈਨਸ ਹੈ, ਉਹ ਤੁਸੀਂ ਨੋਟੀਫਿਕੇਸ਼ਨ ਦੀ ਕਾਪੀ ਦੇ ਵਿੱਚ ਜ਼ਰੂਰ ਰੀਡ ਕਰਿਓ ਅਪਲਾਈ ਕਰਨ ਤੋਂ ਪਹਿਲਾਂ। ਨੋਟੀਫਿਕੇਸ਼ਨ ਦਾ ਲਿੰਕ, ਵੈਬਸਾਈਟ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਤੁਸੀਂ ਉੱਥੋਂ ਲੈ ਕੇ ਪੂਰਾ ਰੀਡ ਕਰਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤੇ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ, ਅੱਜ ਦੀਆਂ ਪੋਸਟਾਂ ਦਾ ਨੋਟੀਫਿਕੇਸ਼ਨ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਇਸ ਤਰ੍ਹਾਂ ਦੀ ਜਾਣਕਾਰੀ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।